ਬਹੁਤ ਬਹੁਤ ਲੋਕ ਦੂਰ ਦੂਰ ਤੋਂ ਆਕੇ ਥੇ ਆਕੇ ਗਣੇਸ਼ ਵਿਸਰਜਨ ਕਰਦੇ ਨੇ ਤੇ ਇਸ ਈ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਸ ਇਲਾਕੇ ਨੂੰ ਹੋਰ ਵੀ ਸਾਫ ਸੁਥਰਾ ਬਣਾ ਕੇ ਤੇ ਇਹਨਾਂ ਨੂੰ ਹਰ ਵਾਰੀ ਥੋੜਾ ਵਧੀਆ ਕਰਕੇ ਦਿਖਾਈਏ ਗਣਪਤੀ ਪਾਪਾ ਮੋਰੀਆ ਅੱਜ ਅਸੀਂ ਗਣੇਸ਼ ਵਿਸਰਜਨ ਦੇ ਉਪਲਖਸ਼ ਵਿੱਚ ਸਾਰੇ ਇੱਥੇ ਇਕੱਠੇ ਹੋਏ ਆਂ ਤੇ ਨਗਰ ਵਾਸੀਆਂ ਨੂੰ ਸਮੂਹ ਨਗਰ ਵਾਸੀਆਂ ਨੂੰ ਮੇਰੇ ਵੱਲੋਂ ਤੇ ਬੋਲੇ ਦੀ ਫੌਜ ਕਰੇਗੀ ਬੋਜ ਵੱਲੋਂ ਬਹੁਤ ਬਹੁਤ ਵਧਾਈ ਆਜੇ ਹੀ ਇਥੇ ਇੱਕ ਉਪਲਖ ਬਣਾਇਆ ਕਿ ਹਿੰ ਆਗੇ ਇਸ ਤਿਹਾਰ ਨੂੰ ਖੂਬ ਮਾਨਤਾ ਦੇ ਨਾਲ ਖੁਸ਼ੀ ਨਾਲ ਮਨਾਈਏ ਤੇ ਸਨਾਤਨ ਨੂੰ ਅੱਗੇ ਵਧਾਈਏ ਬਹੁਤ ਬੜ ਲੋਕ ਦੂਰ ਦੂਰ ਤੋਂ ਆ ਕੇ ਇਥੇ ਆ ਕੇ ਗ੍ਰੇਸ਼ਮ ਸਜਨ ਕਰਦੇ ਨੇ ਤੇ ਇਸ ਜੀ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਸ ਇਲਾਕੇ ਨੂੰ ਹੋਰ ਵੀ ਸਾਫ ਸੁਥਰਾ ਬਣਾ ਕੇ ਤੇ ਇਹਨਾਂ ਨੂੰ ਹਰ ਵਾਰੀ ਥੋੜਾ ਵਧੀਆ ਕਰਕੇ ਦਿਖਾਈਏ ਦੇਖਿਆ ਕਿ ਲਫਾਫੇ ਚੁੱਕ ਰਹੇ ਸੀ ਸਫਾਈ ਕਰ ਰਹੇ ਸੀ ਇਹਦਾ ਕੀ ਮਤਲਬ ਕਾਰਨ ਹੈ ਲਿਫਾਫੇ ਦਾ ਕਾਰਨ ਹੈ ਕਿ ਲੋਕ ਬਾਰੋਂ ਆਉਂਦੇ ਆ ਪਰ ਇਸ ਨਦੀ ਦੇ ਵਿੱਚ ਬਹੁਤ ਸਾਰੇ ਲਿਫਾਫੇ ਸੁੱਟ ਕੇ ਗੰਦਗੀ ਪਾ ਦਿੰਦੇ ਨੇ ਅਸੀਂ ਚਾਹੁੰਦੇ ਕਿ ਵਿੱਚ ਜੀਵ ਜੰਤੂ ਬਹੁਤ ਹੈ ਮੱਛੀਆਂ ਵਗੈਰਾ ਔਰ ਕਈ ਜੀਵ ਹੈਗੇ ਆ ਤੇ ਇਹ ਸਾਰੇ ਇੱਥੇ ਆ ਕੇ ਲਿਫਾਫੇ ਔਰ ਗੰਦਗੀ ਪਾਉਂਦੇ ਆ ਤਾਂ ਏਕ ਨੁਕਸਾਨ ਕਰਦਾ ਅਸੀਂ ਸੋਚਦਾ ਕਿ ਨਾਲ ਨਾਲ ਹੀ ਇਹਦਾ ਨਵੇੜਾ ਹੋ ਜਾਏ ਤੇ ਸਾਫ ਸੁਥਰੀ ਹੋ ਜਾਏ ਤੇ ਲੋਕੀ ਅਸੀਂ ਬਹੁਤ ਹੱਥ ਜੋੜ ਕੇ ਰਿਕਵੈਸਟ ਕਰਦੇ ਆ ਸਾਰਿਆਂ ਨੂੰ ਕਿ ਆਓ ਵਿਸਰਜਨ ਕਰੋ ਆਪਣਾ ਲਿਫਾਫਿਆਂ ਨੂੰ ਤੇ ਜਿਹੜੀ ਆਲਤੂ ਦੀ ਆਲਤੂ ਫਾਲਤੂ ਸਮਾਨ ਹੈ ਉਹਨਾਂ ਨੂੰ ਨਦੀ ਵਿੱਚ ਨਾ ਵਿਹਾਵ ਕਰੋ ਅਸੀਂ ਡਰਮ ਲਗਾਏ ਹੋਏ ਆ ਤੇ ਡਰਮਾਂ ਦੇ ਵਿੱਚ ਪਾਓ ਜੇ ਅਸੀਂ ਭਰ ਜਾਈ ਤਾਂ ਅਸੀਂ ਉਹਨਾਂ ਨੂੰ ਖਾਲੀ ਕਰਕੇ ਦੂਰ ਜਾ ਕੇ ਨਸ਼ ਕਰਦਨੇ ਆ ਤੇ ਅੱਗੇ ਦਾ ਸਮੇਂ ਵਾਸਤੇ ਹੀ ਸੋਚਦੇ ਆ ਕਿ ਹੋਰ ਵਧੀਆ ਪ੍ਰੋਲਾ ਹੋਵੇ ਸਾਰੇ ਸਾਡੇ ਨਾਲ ਮਿਲ ਕੇ ਤੇ ਇਸ ਸੀ ਨੂੰ ਅੱਗੇ ਵਧਾਓ ਭੋਲੇ ਕੀ ਫੌਜ ਕਰੇਗੀ ਬਹੁਤ ਕਮੇਟੀ ਹਰ ਸਾਲ ਇਸ ਤਰ੍ਹਾਂ ਕਰਦੀ ਆ ਸਾਨੂੰ ਤਕ ਲਗਭਗ 3 ਸਾਲ ਹੋ ਗਏ ਆ ਕੇਸ ਕੰਮ ਨੂੰ ਕਰਦੇ ਹੋਏ ਤੇ ਅੱਗੇ ਹੀ ਸੋਚਦੇ ਆ ਕਿ ਚਾਹਨੇ ਕਿ ਅੱਗੇ ਤੋਂ ਹੋਰ ਵਧਾਵਾ ਹੋਵੇ ਅੱਗੇ ਵਧੀਏ ਕਿੰਤੇ ਅਰੋਥ ਮਨਾਂ ਦੀ ਕੋਸ਼ਿਸ਼ ਕਰਦੇ ਆ ਸੱਜਣ ਕਰਦੇ ਆ ਕੋਈ ਨਰਾਤੇ ਦਾ ਸੱਜਣ ਹੁੰਦਾ ਹਰ ਤਰ੍ਹਾਂ ਦਾ ਹੁੰਦਾ ਗਣੇਸ਼ ਪਤੀ ਜੀ ਹੁੰਦਾ ਤੇ ਅਸੀਂ ਜਾਣਦੇ ਕਿ ਆਰਮੇ ਸਮੇਂ ਵਿੱਚ ਕੋਈ ਵੀ ਬਾਹਰੋਂ ਆਵੇ ਤੇ ਇੱਥੇ ਆ ਕੇ ਸਾਫ ਸੁਥਰਾ ਮਾਹੌਲ ਦੇਖ ਕੇ ਤੇ ਹੋਰ ਬਰਾਵਾ ਮਿਲੇ ਕਿੰਨੇ ਮੈਂਬਰ ਆ ਸੰਸਥਾ ਦੇ ਤੇ ਕਿਦੋਂ-ਕਿਦੋਂ ਇਹ ਕੰਮ ਕਰਦੇ ਹੋ ਸਾਡੇ ਮੈਂਬਰ ਤੇ ਅਸੀਂ 25-30 ਮੈਂਬਰ ਸਾਡੇ ਨਾਰਮਲ ਹੈਗੇ ਆ ਬਾਕੀ ਹੋਰ ਵੀ ਕਾਫੀ 10 ਪਿੰਡ ਜੁੜੇ ਹੋਏ ਨਾਲ ਸਾਡੇ ਤੇ ਸਮੇਂ-ਸਮੇਂ ਨਾਲ ਸਾਰੇ ਆ ਕੇ ਇਕੱਠੇ ਹੋ ਜਾਂਦੇ ਤੇ ਲਗਾਤਾਰ ਜਾਰੀ ਰਹੇਗਾ ਹਾਂਜੀ ਇਹ ਸਾਡੇ ਅਪਰਾਲਾ ਜਿ ਲਗਾਤਾਰ ਜਾਰੀ ਰਹੇਗਾ ਅਸੀਂ ਨਾਲ ਰਲ ਕੇ ਕੁਝ ਸਾਡੇ ਨਾਲ ਗੁਰ ਹੋਰ ਸਾਡੇ ਨਾਲ ਹੋਰ ਵੀ ਕਾਫੀ ਲੋਕ ਆ ਜਿਹਨਾਂ ਦਾ ਨਵੇਂ ਪਿੰਡ ਤੋਂ ਨਵੇਂ ਸ਼ਹਿਰੇ ਤੋਂ ਬਾਦਰ ਤੋਂ ਚਾਵੇ ਤੋਂ ਨੰਗਲ ਨਵੀਨਕਰਾਲ ਤੋਂ ਆ ਨਾ ਪੁਲ ਤਿਬੜੀ ਇਹ ਸਾਰੇ ਪਿੰਡ ਸਾਡਾ ਰਲ ਕੇ ਇਹ ਨੂੰ ਸਫਲ ਬਣਾਉਂਦੇ ਨੇ ਤੇ ਅੱਜ ਗਣੇਸ਼ ਵਿਸਾਧਨ ਹੋ ਰਿਹਾ ਤੇ ਕੁਝ ਸਮਾਂ ਨੂੰ ਘਟ ਮਿਲਗਾ کہیں ਇਹ ਨੂੰ ਅੱਜ ਹੁਣ ਇਸ ਟਾਈਮ ਸਫਾਈ ਕਰ ਰਹੇ ਕਿ ਕੱਲ ਵੱਡੇ ਪਰਾਲੇ ਤੇ ਕੰਮ ਹੋਏਗਾ ਸਿੱਧਾ ਨਾ ਜਾਂਦੇ ਲੋਕ ਸਫਾਈ ਦਾ ਮੈਸੇਜ ਇਹ ਹੈ ਕਿ ਜਿਸ ਤਰ੍ਹਾਂ ਦੇਖੋ ਤੁਸੀਂ ਸੱਜੇ ਖੱਬੇ ਹਰ ਪਾਸੇ ਲਿਫਾਫੇ ਕੁਝ ਪੋਲੀਥੀਨਸ ਕੋਈ ਬੋਰੀਆਂ ਪਈਆਂ ਹੋਈਆਂ ਨੇ ਅਣੀ ਜਾਣਦੇ ਕਿ ਇਹ ਚੀਜ਼ਾਂ ਅਗਰ ਇਕੱਠੀਆਂ ਵੀ ਕਰੀਆਂ ਤੇ ਡਸਪਿਨ ਲੱਗਾ ਹੋਇਆ ਉਹਦੇ ਚ ਪਾ ਦਿਓ ਅਗਰ ਵੱਜ ਜਾਂਦੀਆਂ ਤਾਂ ਅਸੀਂ ਉਹਨੂੰ ਖਰ ਨਾਲ-ਨਾਲ ਖਾਲੀ ਕਰ ਦੇਵਾਂਗੇ ਪਰ ਨਦੀ ਦੇ ਵਿੱਚ ਨਾ ਪਾਣ ਸਾਫ਼ ਸੁਥਰੀ ਰਹੇ ਤਾਂ ਇੱਕ ਅੱਛਾ ਮਾਹੌਲ ਬਣੇ ਸਸਤਾ ਵੱਲੋਂ ਡਸਪਿਨ ਵੀ ਲਗਾਏ ਗਏ ਸਸਤਾ ਵੱਲੋਂ ਡਸਪਿਨ ਲਗਾਏ ਹੋਏ ਆ ਬਤੌਰ ਅਸੀਂ ਲੇਖ ਕੇ ਆਡੀਨ ਵੀ ਲਾਈ ਹੋਈ ਹੈ ਕਿ ਇਹਨੂੰ ਨਦੀ ਨੂੰ ਖਰਾਬ ਨਾ ਕੀਤਾ ਜਾਵੇ